ਫਗਵਾੜਾ ਦੇ ਬੱਸ ਸਟੈਂਡ ਦੇ ਨਜ਼ਦੀਕ ਚੱਡਾ ਮਾਰਕੀਟ ਦੇ ਕੋਲ ਕੁਝ ਅਣਪਛਾਤੇ ਬੰਦਿਆਂ ਦੇ ਵੱਲੋਂ ਦੇਰ ਰਾਤ ਨੂੰ ਇੱਕ ਨਿੱਜੀ ਦੁਕਾਨ ਨੂੰ ਢਾਹ ਦਿੱਤਾ ਗਿਆ। ਟੂਰ ਐਂਡ ਟਰੈਵਲ ਦੀ ਦੁਕਾਨ ਸੀ। ਇਸ ਸੰਬੰਧੀ ਦੁਕਾਨ ਦੇ ਮਾਲਕ ਮਨਕਰਨ ਵਾਲੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੈਂ ਇਸ ਜਗ੍ਹਾ ਟੂਰ ਐਂਡ ਟਰੈਵਲ ਦੁਕਾਨ ਦਾ ਕੰਮ ਕਰਦਾ ਸੀ। ਮੈਂ ਇਹ ਦੁਕਾਨ ਬੰਦ ਕਰਕੇ ਰਾਤ ਨੂੰ ਘਰ ਚਲ ਗਿਆ ਸੀ, ਪਰ ਕੁਝ ਅਣਪਛਾਤਿਆਂ ਲੋਕਾਂ ਵੱਲੋਂ ਤੜਕਸਾਰ ਆਏ ਤੇ ਮੇਰੀ ਦੁਕਾਨ ਨੂੰ ਤੋੜ ਕੇ ਚਲੇ ਗਏ। ਇਸ ਸੰਬੰਧੀ ਪੁਲਿਸ ਅਫਸਰ ਨੇ ਕਿਹਾ ਕਿ ਸਾਨੂੰ ਇੱਕ ਸ਼ਿਕਾਇਤ ਮਨਕਰਨ ਵਾਲੀਆ ਵੱਲੋਂ ਪ੍ਰਾਪਤ ਹੋਈ ਸੀ, ਜੋ ਬੱਸ ਸਟੈਂਡ ਦੇ ਨਜ਼ਦੀਕ ਕੋਈ ਟਰੈਵਲ ਏਜੰਸੀ ਦਾ ਕੰਮ ਕਰ ਰਿਹਾ ਸੀ, ਜਿਸ ਦੁਕਾਨ ਨੂੰ ਕੁਝ ਅਣਪਛਾਤੇ ਲੋਕਾਂ ਵੱਲੋਂ ਤੋੜ ਦਿੱਤਾ ਗਿਆ, ਜਿਸ ਦੀ ਬਹੁਤ ਬੁਰੀ ਦੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ। ਮੌਕੇ ਤੇ ਸੀਸੀਟੀਵੀ ਫੋਟੋਜ਼ ਕਢਾ ਲਏ ਗਏ ਹਨ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਸਰ, ਇੱਦਾਂ ਆ ਜੀ, ਤਕਰੀਬਨ ਸਾਨੂੰ ਸਵੇਰੇ ਸਾਢੇ ਛੇ ਦੇ ਕਰੀਬ ਫੋਨ ਆਉਂਦਾ ਜੀ। ਮੇਰੇ ਨੋਨ ਹੈਗੇ ਭਾਈ ਸਾਹਿਬ, ਉਹਨਾਂ ਵੱਲੋਂ ਮੈਨੂੰ ਇਨਫੋਰਮ ਕੀਤਾ ਜਾਂਦਾ ਕਿ ਤੁਹਾਡੇ ਦਫ਼ਤਰ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ। ਅਤੇ ਜੀ ਮੈਂ ਮੌਕੇ 'ਤੇ ਫਟਾਫਟ ਪਹੁੰਚਿਆ ਜੀ। ਮੈਂ ਆਪਣੇ ਜਿੰਨੇ ਨੋਨ ਸੀਗੇ ਵੈਲਫੇਅਰ, ਸਾਰਿਆਂ ਨੂੰ ਮੈਂ ਫੋਨ ਕਰਕੇ ਮੌਕੇ 'ਤੇ ਸੱਦ ਲਿਆ ਆ। ਅਤੇ ਸਾਡਾ ਜੀ ਇੱਥੇ ਕੋਰਟ ਕੇਸ ਵੀ ਚੱਲਦਾ ਆ ਅਤੇ ਅਸੀਂ ਬੜਾ ਪੀਸਫੁਲ ਪੋਜੈਸ਼ਨ ਸੀ ਸਾਡੇ ਕੋਲ ਜੀ। ਪਰ ਪਿਛਲੇ ਕੁਝ ਸਮੇਂ ਤੋਂ ਤੋਂ ਜੀ ਜਿਹੜਾ ਇੱਥੇ ਦਾ ਲੈਂਡ ਪੇਜ ਦਾ ਪ੍ਰੀਵੀਅਸ ਓਨਰ ਸੀਗਾ ਬਿਕਰਮਜੀਤ ਹਾਂਡਾ ਦੇ ਨਾਮ ਦਾ, ਇੱਥੇ ਹੀ ਹਾਂਡਾ ਕੰਪਲੈਕਸ ਦੇ ਵਿੱਚ ਹੀ ਰਹਿਣ ਵਾਸੀ ਹੈ ਜੀ। ਅਤੇ ਇਹਦੇ ਵੱਲੋਂ ਜੀ ਇਹ ਸ਼ਰਾਰਤ ਕੀਤੀ ਗਈ ਆ। ਇਹ ਜਿਹੜਾ ਮੇਰਾ ਬਹੁਤ ਲੱਖਾਂ ਦਾ ਨੁਕਸਾਨ ਹੈਗਾ ਜੀ, ਉਹਦਾ ਇੱਕੋ ਇੱਕ ਜ਼ਿੰਮੇਵਾਰ ਆ ਜੀ ਬਿਕਰਮਜੀਤ ਸਿੰਘ ਹਾਂਡਾ ਅਤੇ ਇਹਦਾ ਜੀ ਜਵਾਈ ਜਿਹੜਾ ਹੈਗਾ, ਜਿਹੜਾ ਇਹਦੇ ਨਾਲ ਹੀ ਇੱਥੇ ਰਹਿੰਦਾ ਜੀ। ਪੂਰੇ ਕਹਿਣੇ 'ਚ ਆ ਜੀ ਇੱਕ ਦੂਜੇ ਦੇ। ਇਹ ਸਵੇਰੇ ਸ਼ਾਮ ਜੀ ਇਕੱਠੇ ਬਹਿੰਦੇ ਹੈਗੇ ਆ ਜੀ। ਇਹਨਾਂ ਦਾ ਇੱਕ ਹੋਰ ਜਵਾਈ ਹੈਗਾ, ਜਲੰਧਰ ਦਾ ਰਹਿਣ ਵਾਲਾ ਜੀ, ਉਹਦਾ ਨਾਮ ਹੈਗਾ ਬੇਅੰਤ ਜੀ। ਅਤੇ ਇਹ ਜੀ ਇਨਵੋਲਡ ਹੈਗੇ ਆ ਨਾਲ ਇਹਨਾਂ ਦੇ ਹੋਰ ਵੀ ਜਿਹੜੀ ਨਵੀਂ ਪਾਰਟੀ ਜਿਨ੍ਹਾਂ ਨੂੰ ਇਹਨਾਂ ਨੂੰ ਵੇਚਿਆ ਹੈਗਾ ਜਗ੍ਹਾ ਇਹ, ਉਹ ਵੀ ਇਨਵੋਲਵ ਹੋ ਸਕਦੀ ਹੈ ਜੀ। ਕਾਫੀ ਚਾਂਸ ਹੈਗੇ ਆ ਜੀ ਉਹਨਾਂ ਦੇ ਵੀ। ਅਤੇ ਕਿਉਂਕਿ ਸਾਡਾ ਕੋਰਟ ਕੇਸ ਚੱਲਦਾ ਜੀ, ਕੋਰਟ ਵੱਲੋਂ ਸਾਨੂੰ ਸਟੇਅ ਮਿਲੀ ਆ, ਉਸ ਤੋਂ ਬਾਅਦ ਇਹ ਸਾਨੂੰ ਲਗਾਤਾਰ ਧਮਕੀਆਂ ਦਿੰਦੇ ਆਏ ਆ ਪਿਛਲੇ ਕੁਝ ਸਮੇਂ ਤੋਂ। ਅਤੇ ਅੱਜ ਇਹਨਾਂ ਨੇ ਜੀ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਆ। ਅਤੇ ਇਸ ਵੇਲੇ ਜੀ ਮੈਨੂੰ ਕਾਫੀ ਡਰ ਹੈਗਾ ਜੀ, ਮੈਨੂੰ ਆਪਣੇ ਪਰਿਵਾਰ ਦੀ ਫਿਕਰ ਹੈਗੀ ਆ ਜੀ, ਮੈਨੂੰ ਆਪਣੀ ਫਿਕਰ ਹੈਗੀ ਆ ਜੀ ਕਿ ਮੇਰੀ ਜਾਨ ਦਾ ਨੁਕਸਾਨ ਹੋ ਸਕਦਾ ਜੀ। ਜੇ ਇੰਨਾ ਮੇਰਾ ਪੈਸਿਆਂ ਵੱਲੋਂ ਨੁਕਸਾਨ ਹੋ ਸਕਦਾ ਜੀ, ਇਹ ਮੇਰੇ ਜਾਨ 'ਤੇ ਵੀ ਕੋਈ ਹਮਲਾ ਕਰ ਸਕਦੇ ਆ ਜੀ।
ਕਿੰਨਾ ਕੁ ਨੁਕਸਾਨ ਦਾ ਅਨੁਮਾਨ ਲਾਇਆ ਜੀ?
ਦੇਖੋ ਜੀ, ਇਹ ਮੇਰੇ ਫਾਦਰ ਸਾਹਿਬ ਵੱਲੋਂ ਬਿਲਡ ਕੀਤਾ ਗਿਆ ਸੀਗਾ ਜੀ, ਪਰ ਅਫਸੋਸ ਉਹ ਇਸ ਦੁਨੀਆ 'ਚ ਹੈ ਨਹੀਂ ਗੇ।
ਸਾਡੇ ਨਾਲ ਨਹੀਂ ਹੈਗੇ ਜੀ ਹੁਣ, ਅਤੇ ਉਹਨਾਂ ਨੇ ਤਕਰੀਬਨ ਉਸ ਸਮੇਂ ਦੇ ਵਿੱਚ ਜੀ ਪੰਜਾਹ ਕੁ ਲੱਖ ਦੇ ਕਰੀਬ ਇੱਥੇ ਖਰਚਾ ਆ ਚੁੱਕਾ ਸੀਗਾ ਜੀ।
ਕੀ ਤੁਹਾਡਾ ਅੰਦਰ ਅਕਾਊਂਟ 'ਚ ਕੈਸ਼ ਪਿਆ ਹੋਇਆ?
ਸਰ, ਤਕਰੀਬਨ ਅੱਠ ਲੱਖ ਦੇ ਕਰੀਬ ਮੇਰਾ ਅੰਦਾਜ਼ੇ ਨਾਲ ਕੈਸ਼ ਹੋ ਸਕਦਾ ਜੀ, ਅਤੇ ਕਿਉਂਕਿ ਬੈਂਕ ਵੀ ਕੱਲ੍ਹ ਬੰਦ ਸੀਗੇ ਜੀ। ਪਿਛਲੇ ਦੇਰ ਦੀ ਕਲੈਕਸ਼ਨ ਜਿਹੜੀ ਹੋਈ ਸੀਗੀ, ਉਹ ਅਸੀਂ ਕ- ਬਸ ਰਹਿੰਦੇ ਰਹਿ ਗਏ ਜੀ, ਕਿਉਂਕਿ ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਕੈਸ਼ ਜਮ੍ਹਾਂ ਨਹੀਂ ਕਰਾ ਪਾਏ ਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਤੁਸੀਂ?
ਹਾਂਜੀ ਜੀ, ਅਸੀਂ ਆਉਂਦੇ ਸਾਰ ਜੀ ਆਪਣੇ ਇੱਕ ਸੌ ਬਾਰਾਂ 'ਤੇ ਕੰਪਲੇਂਟ ਲਿਖਾਈ ਜੀ ਅਤੇ ਇੱਕ ਐਸ ਪੀ ਆਫਿਸ ਵੀ ਕਾਲ ਕਰ ਦਿੱਤੀ ਸੀਗੀ ਜੀ, ਅਤੇ ਕੁਝ ਸਮੇਂ ਦੇ ਵਿੱਚ ਉਹ ਆ ਗਏ ਸੀਗੇ ਅਤੇ ਮੌਕੇ 'ਤੇ ਅਸੀਂ ਮੁਆਇਨਾ ਕਰਦੇ ਉਹਨਾਂ ਨੂੰ ਸਾਰਾ ਸਮਝਾਇਆ ਕਿੱਦਾਂ ਸੀਗਾ ਜੀ ਪੋਜੈਸ਼ਨ ਸਾਰਾ। ਅਸੀਂ ਸਾਰਾ ਸਟਰਕਚਰ ਦਾ ਆਪਾਂ ਉਹਨਾਂ ਨੂੰ ਅ, ਦਿਖਾਇਆ ਅਤੇ ਅਸੀਂ ਹੁਣ ਨੋਟਿਸ ਕਰਿਆ ਜੀ ਸਾਡਾ ਆਹ ਨੁਕਸਾਨ ਹੋਇਆ ਹੀ ਹੋਇਆ। ਇਸ ਤੋਂ ਬਾਅਦ ਜੀ ਕੈਸ਼ ਕਾਊਂਟਿੰਗ ਮਸ਼ੀਨ ਜਿਹੜੀ ਕਿ ਪਿੱਛੇ ਹਟ ਕੇ ਪਈ ਹੁੰਦੀ ਸੀਗੀ, ਉਹ ਸਾਨੂੰ ਬਾਹਰ ਮਿਲੀ ਆ ਜੀ। ਅਤੇ ਹੁਣ ਇਹ ਤੋਂ ਅੰਦਾਜ਼ਾ ਇਹ ਲਾਇਆ ਜਾ ਸਕਦਾ ਜੀ, ਇਹ ਜਿਹੜੇ ਵੀ ਸੀਗੇ ਕ- ਕਰਤਾ ਧਰਤਾ ਜੀ, ਇਹ ਆਏ ਮੌਕੇ 'ਤੇ, ਇਹਨਾਂ ਨੇ ਸਾਡਾ ਸਮਾਨ ਲੁੱਟਿਆ ਵੀ ਹੋ ਸਕਦਾ ਜੀ। ਅਤੇ ਬਾਕੀ ਜੀ ਅੰਦਰ ਜਾ ਕੇ ਫੇਰ ਹੀ ਕਲੀਅਰ ਹੋਣਾ ਸਾਨੂੰ ਕਿੰਨਾ ਕੁ ਨੁਕਸਾਨ ਇਸ ਤੋਂ ਇਲਾਵਾ ਆਇਆ ਜਿਹੜਾ ਬਾਹਰੋਂ ਨਹੀਂ ਨਜ਼ਰ ਆ ਰਿਹਾ।
ਕੀ ਮੰਗ ਕਰਦੇ ਆ?
ਮੰਗ ਮੇਰੀ ਇਹੀ ਹੈ ਜੀ, ਇੱਕੋ ਇੱਕ ਮੰਗ ਆ ਜੀ। ਸਭ ਤੋਂ ਪਹਿਲਾਂ ਜੀ ਇਹਨਾਂ ਤੇ ਬਣਦਾ ਪਰਚਾ ਕੀਤਾ ਜਾਵੇ, ਠੀਕ ਹੈ ਜੀ। ਇਹਨਾਂ ਨੂੰ ਬੁਲਾਇਆ ਜਾਵੇ, ਇਹਨਾਂ ਦੇ ਵੀ ਇਹਨਾਂ ਨੂੰ ਪੁੱਛਿਆ ਜਾਵੇ ਜੀ ਇਹ ਪੀਸਫੁਲ ਪੋਜੈਸ਼ਨ ਨੂੰ ਡਿਸਟਰਬ ਕਰਨ ਦਾ ਇੱਕ ਰੀਜ਼ਨ ਕੀ ਹੈਗਾ। ਮਾਨਯੋਗ ਕੋਰਟ ਵੱਲੋਂ ਜੀ, ਸਿਵਲ ਕੋਰਟ ਫਗਵਾੜਾ ਤੋਂ ਜੀ ਆਰਡਰ ਸੀਗੇ, ਸਾਨੂੰ ਸਟੇ ਮਿਲੀ ਹੋਈ ਆ ਜੀ। ਦਸ ਸਾਲ ਦਾ ਸਾਡਾ ਐਗਰੀਮੈਂਟ ਹੈਗਾ ਜੀ, ਦੋ ਹਜ਼ਾਰ ਤੇਤੀ ਤੱਕ ਵੈਲਿਡ ਸੀਗਾ। ਇਹਨਾਂ ਨੇ ਜੀ ਜਾਣ ਕੇ ਨੁਕਸਾਨ ਕਰਿਆ ਜੀ ਤਾਂ ਕਿ ਸਾਨੂੰ ਇੱਥੋਂ ਹਟਾਇਆ ਜਾ ਸਕੇ। ਅਤੇ ਇਸ ਤੋਂ ਇਲਾਵਾ ਜੀ ਹੁਣ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਮੈਨੂੰ ਮੇਰਾ ਧਿਆਨ ਰੱਖਿਆ ਜਾਵੇ ਜੀ, ਕਿਉਂਕਿ ਇਹ ਹੁਣ ਕਿਸੇ ਵੀ ਹੱਦ ਤੱਕ ਜਾ ਸਕਦੇ ਆ, ਤੁਹਾਡੇ ਮੂਹਰੇ ਆ ਜੀ। ਮੈਂ ਅੱਜ ਤੱਕ ਨਹੀਂ ਸੁਣਿਆ ਜੀ ਫਗਵਾੜੇ ਸ਼ਹਿਰ ਦੇ ਵਿੱਚ, ਇੰਨਾ ਸ਼ਾਂਤੀ ਵਾਲਾ ਸ਼ਹਿਰ ਆ ਜੀ, ਕਿ ਐਡੀ ਵੱਡੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਤੇ ਇਹਨਾਂ ਨੇ ਰਾਤ ਬਰਾਤੇ ਇੰਨਾ ਕੁਛ ਕਰ ਦਿੱਤਾ ਜੀ। ਤੇ ਇਹ ਰਿਐਕਟ ਹੁਣ ਕੁਛ ਵੀ ਨਹੀਂ ਇਹਨਾਂ ਵੱਲ ਹਾਲੇ ਤੱਕ ਹੈਗਾ ਜੀ। ਤੇ ਸਭ ਤੋਂ ਵੱਡੀ ਗੱਲ ਇਹ ਆ ਜੀ, ਹੁਣ ਇਹ ਮੈਂ ਇੱਕ ਮੇਰਾ ਕਮਾਈ ਦਾ ਸਾਧਨ ਆ ਜੀ, ਇਹਨਾਂ ਨੇ ਮੇਰਾ ਸਾਧਨ ਖਰਾਬ ਕਰ ਦਿੱਤਾ ਜੀ। ਪਹਿਲਾਂ ਤਾਂ ਇਹਨਾਂ ਨੂੰ ਬੁਲਾਇਆ ਜਾਵੇ ਜੀ, ਮੇਰਾ ਜਿੰਨਾ ਨੁਕਸਾਨ ਹੈਗਾ ਜੀ ਇਹਨਾਂ ਕੋਲ ਮੈਨੂੰ ਬਣਦਾ ਇਮੀਡੀਏਟਲੀ ਦਵਾਇਆ ਜਾਵੇ ਜੀ, ਤੇ ਨਾਲੇ ਇਹਨਾਂ ਦੇ ਪਰਚਾ ਕੀਤਾ ਜਾਵੇ ਜੀ। ਤੇ ਮੈਂ ਕੋਰਟ ਨੂੰ ਵੀ ਰਿਕੁਐਸਟ ਕਰਦਾ ਜੀ, ਇਹਨਾਂ ਨੂੰ, ਇਹ ਐਕਸ ਪਾਰਟੀ ਹੋਏ ਹੋਏ ਆ ਜੀ, ਕੇਸ ਦੇ ਵਿੱਚ ਕਦੇ ਪ੍ਰੈਜ਼ੈਂਟ ਨਹੀਂ ਹੁੰਦੇ, ਇਹਨਾਂ ਨੂੰ ਇਮੀਡੀਏਟਲੀ ਸੱਦਿਆ ਜਾਵੇ ਜੀ। ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਅੱਜ ਤੱਕ ਸਭ ਤੋਂ ਸਹੀ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਜੀ, ਉਹ ਇਹਨਾਂ ਤੇ ਕੀਤੀ ਜਾਵੇ।
ਕੀ ਨਾਂ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਮਨਕਰਨ ਵਾਲੀਆ।
ਤੁਹਾਨੂੰ ਇਹ ਕਿੰਨੇ ਵਜੇ ਪਤਾ ਲੱਗਾ ਵੀ ਤੋੜ ਭੰਨ ਹੋਈ ਹੈ?
ਤਕਰੀਬਨ ਜੀ ਸਾਢੇ ਛੇ ਦੀ ਸਵੇਰ ਦੀ ਗੱਲ ਆ ਜੀ।
ਤੇ ਰਾਤ ਕਿੰਨੇ ਕੁ ਵਜੇ ਤੋੜ ਭੰਨ ਹੋਈ?
ਮੈਂ ਸਰ ਰਾਤ ਦੇ ਤਕਰੀਬਨ ਢਾਈ ਦੋ ਢਾਈ ਦੇ ਵਿੱਚ ਵਿੱਚ ਤਾਂ ਜੀ ਮੈਂ ਕੈਮਰੇ ਮੈਂ ਖੁਦ ਦੇਖੇ ਜਦੋਂ ਮੈਂ ਉੱਠਿਆ ਸੀਗਾ ਜੀ। ਉਸ ਤੋਂ ਬਾਅਦ ਜੀ ਮੈਂ ਦੁਬਾਰਾ ਸੋ ਗਿਆ ਜੀ, ਤੇ ਸਵੇਰੇ ਮੈਨੂੰ ਫੋਨ ਆਉਂਦਾ ਆ ਤੇ ਨਾਲ ਹੀ ਮੈਂ ਫ- ਸਭ ਤੋਂ ਪਹਿਲਾਂ ਜੀ ਇੱਧਰ ਨੂੰ ਹੀ ਨੱਠਿਆ ਆਉਂਦਾ। ਮੈਂ ਆਣ ਕੇ ਸਾਰਿਆਂ ਨੂੰ ਆਪਣਿਆਂ ਨੂੰ ਵੈਲ ਵਿਸ਼ਰਾਂ ਨੂੰ ਫੋਨ ਕਰਦਾ ਜੀ, ਤਾਂ ਕਿ ਮੇਰੇ ਕੇ ਆ ਕੇ ਮੇਰੇ ਮੌਕੇ 'ਤੇ ਸਪੋਰਟ ਕੀਤੀ ਜਾਵੇ ਜੀ।
ਇੱਥੇ ਜਿਹੜਾ ਬਿਜਲੀ ਦਾ ਕਨੈਕਸ਼ਨ ਲੱਗਾ ਸੀ, ਉਹ ਕਿਹਦੇ ਨਾਂ ਤੇ ਸੀਗਾ?
ਬਿ- ਅ, ਬਿਜਲੀ ਦਾ ਕਨੈਕਸ਼ਨ ਜੀ ਜਦੋਂ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਆਫਿਸ ਬਿਲਡ ਕਰਿਆ ਜੀ, ਤੇ ਬਿਕਰਮਜੀਤ ਹਾਂਡਾ ਵੱਲੋਂ ਹੀ ਸਾਨੂੰ ਕਨੈਕਸ਼ਨ ਪ੍ਰੋਵਾਈਡ ਕੀਤਾ ਜਾਂਦਾ ਆ, ਤੇ ਇਹਦਾ ਅਸੀਂ ਰੈਗੂਲਰ ਬਿੱਲ ਪੇ ਕਰਦੇ ਹਾਂ ਜੀ, ਔਨ ਟਾਈਮ ਬਿੱਲ ਪੇ ਕਰਦੇ ਹਾਂ। ਇਹਨੇ ਪਿੱਛੇ ਜੇ ਇੱਕ ਸ਼ਰਾਰਤ ਕਰੀ ਜੀ, ਮੇਰੇ ਪਾਣੀ ਦਾ ਵਾਟਰ ਸਪਲਾਈ ਦਾ ਕਨੈਕਸ਼ਨ ਡਿਸਟਰਬ ਕਰ ਦਿੱਤਾ ਇਹਨੇ, ਤੇ ਕਹਿੰਦਾ ਜੀ ਕਰ ਲਓ ਜੋ ਕਰਨਾ, ਇਹ ਤਾਂ ਇੱਦਾਂ ਹੀ ਹੋਣਾ ਜੀ। ਤੇ ਉਸ ਤੋਂ ਬਾਅਦ ਜੀ ਆਪਣਾ ਹੁਣ ਜਿਹੜਾ ਹੈਗਾ ਬਿਜਲੀ ਦੇ ਬਿੱਲ ਅ, ਬਿ- ਬਿਜਲੀ ਦੇ ਮੀਟਰ ਵੱਲ ਵੀ ਜੀ ਇਹਦੀ ਕੋਈ ਸ਼ਰਾਰਤ ਹੋਣ ਜਾ ਰਹੀ ਸੀ, ਮੈਨੂੰ ਖਬਰ ਆ ਗਈ ਸੀਗੀ ਜੀ। ਤੇ ਮੈਂ ਸਭ ਤੋਂ ਪਹਿਲਾਂ ਜੀ ਮੈਂ ਸਟੇ ਲੈ ਲਈ ਕੋਰਟ ਵੱਲੋਂ ਜੀ, ਤੇ ਮੈਂ ਬਿਜਲੀ ਦਫ਼ਤਰ ਵੀ ਜੀ ਆਪਣਾ ਸਾਰਾ ਇਨਫੋਰਮੇਸ਼ਨ ਉਹਨਾਂ ਨੂੰ ਦੇ ਆਇਆ। ਮੇਰੇ ਕੋਲ ਅ, ਉਹਨਾਂ ਦੀ ਰਿਟਨ ਅਸੈਪਟੈਂਸ ਵੀ ਹੈਗੀ ਆ, ਉਹਨਾਂ ਨੇ ਮੇਰੀ ਜਿਹੜੀ ਰਿਕੁਐਸਟ ਲੈਟਰ ਸੀਗੀ ਉਹ ਅਸੈਪਟ ਕਰ ਲਈ ਸੀਗੀ। ਤੇ ਹੁਣ ਇਹਦਾ ਬੱਸ ਨਹੀਂ ਚੱਲਿਆ ਜੀ ਕਿ ਮੀਟਰ ਵਗੈਰਾ ਬੰਦ ਕਰਕੇ ਮੇਰਾ ਕੰਮ ਨੂੰ ਰੋਕਿਆ ਜਾ ਸਕਦਾ, ਮੇਰਾ ਮੋਨੀਟਰ ਵੱਲੋਂ ਨੁਕਸਾਨ ਕੀਤਾ ਜਾਵੇ। ਤੇ ਹੁਣ ਜੀ ਇਹਨੇ ਇਹ ਕੀਤਾ ਜੀ ਕਿ ਤਹਿਸ ਨਹਿਸ ਸਾਰਾ ਕੁਝ ਕਰ ਦਿੱਤਾ ਜੀ। ਤੁਸੀਂ ਦੇਖ ਸਕਦੇ ਆ ਜੀ, ਕੋਈ ਵੀ ਚੀਜ਼ ਵਿਜ਼ੀਬਲ ਨਹੀਂ ਹੈਗੀ। ਤੁਸੀਂ ਦੇਖੋ ਜੀ, ਆਹ ਏਸੀ ਹੈਗਾ ਆ, ਇੱਕ ਮਹਿੰਗੀ ਕੰਪਨੀ ਦਾ ਏਸੀ ਲੱਗਿਆ ਜੀ। ਇਹਦੀ ਕੰਡੀਸ਼ਨ ਦੇਖੋ, ਇਹਦਾ ਸਾਈਜ਼ ਦੇਖੋ ਜੀ, ਇਹ- ਇਹਦਾ ਕੀ ਹਾਲ ਹੋਇਆ, ਅੰਦਰ ਦਾ ਕੀ ਹਾਲ ਹੋਇਆ ਜੀ। ਅੰਦਰੋਂ ਲੁੱਟ ਵੀ ਹੋਈ ਹੋ ਸਕਦੀ ਹੈ ਜੀ। ਮੈਨੂੰ ਇਹ ਵੀ ਡਰ ਹੈਗਾ ਆ ਕਿ ਜਦੋਂ ਮੈਂ ਅੰਦਰ ਇਹਦੇ 'ਚ ਕਿਸੇ ਤਰੀਕੇ ਨਾਲ ਵੜਨ ਦੀ ਕੋਸ਼ਿਸ਼ ਕਰਾਂ ਜੀ, ਜਦੋਂ ਇਹ ਥੋੜ੍ਹਾ ਬਹੁਤ ਸੈਟਅਪ ਸਹੀ ਹੁੰਦਾ ਆ, ਕਿਉਂਕਿ ਅੰਦਰ ਸਾਨੂੰ ਕਰੰਟ ਦਾ ਵੀ ਡਰ ਹੈਗਾ ਆ, ਤੇ ਮੈਂ ਦੇਖਾਂ ਜੀ ਕੀ ਹੋ ਸਕਦਾ ਮੇਰੇ ਸੀਸੀਟੀਵੀ ਕੈਮਰੇ ਵੀ ਚੋਰੀ ਕੀਤੇ ਹੋਣ ਇਹਨਾਂ ਨੇ, ਡੀਵੀਆਰ ਜਿਹਦੇ ਵਿੱਚ ਰਿਕਾਰਡਿੰਗਾਂ ਹੁੰਦੀਆਂ।
ਇਹ ਤੁਹਾਡੇ ਅੰਦਰ ਕੋਈ ਕੰਪਿਊਟਰ ਵਗੈਰਾ ਵੀ ਲੱਗੇ ਆ?
ਜੀ ਮੇਰੇ ਤਕਰੀਬਨ ਬਾਰਾਂ ਤੋਂ ਪੰਦਰਾਂ ਕੰਪਿਊਟਰ ਪਏ ਆ ਜੀ, ਤੇ ਦੋ ਵੱਡੇ ਜੀ ਆਪਣੇ ਟੀਵੀ ਲੱਗੇ ਹੋਏ ਆ, ਚਾਰ ਏਸੀ ਸੀਗੇ ਜੀ, ਤੇ ਉਸ ਤੋਂ ਇਲਾਵਾ ਜੀ ਆਪਣਾ ਪ੍ਰਿੰਟਰ ਸੀਗੇ ਮੇਰੇ ਕਾਫੀ, ਜਿਹੜੇ ਵੱਡੇ ਡੀਸੈਂਟ ਸਾਈਜ਼ ਦੇ ਪ੍ਰਿੰਟਰ ਹੁੰਦੇ ਆ ਜੀ। ਤੇ ਉਸ ਤੋਂ ਇਲਾਵਾ ਜੀ ਮੇਰੇ ਕਿਚਨ ਅਪਲਾਇੰਸਿਸ ਸੀਗੇ, ਫਰਿੱਜ ਵਗੈਰਾ ਸੀਗੇ, ਛੇ ਛੇ ਇਨਵਰਟਰ ਸੀਗੇ ਜੀ। ਤੇ ਇਸ ਤੋਂ ਇਲਾਵਾ ਮੇਰਾ ਕੈਸ਼ ਪਿਆ ਸੀਗਾ, ਜਿਹੜਾ ਕਿ ਮੈਂ ਪਹਿਲਾਂ ਦੱਸ ਕੇ ਹਟਿਆ ਜੀ, ਤਕਰੀਬਨ ਅੱਠ ਲੱਖ ਦੇ ਕਰੀਬ ਕੈਸ਼ ਸੀਗਾ।
ਚਲੋ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਕੋਲ ਇੱਕੋ ਇੱਕ ਮੰਗ ਆ ਜੀ, ਪਲੀਜ਼ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਜੀ। ਇਹਦੇ ਇਮੀਡੀਏਟ ਐਕਸ਼ਨ ਦੀ ਮੈਂ ਹੋਪ ਕਰਦਾ ਜੀ, ਕਿਉਂਕਿ ਹੁਣ ਇਹਦੇ ਵਿੱਚ ਮੇਰਾ ਨੁਕਸਾਨ ਤਾਂ ਹੋਇਆ ਹੀ ਹੋਇਆ, ਮੈਨੂੰ ਮੇਰੀ ਆਪਣੀ ਜਾਨ ਦਾ ਵੀ ਖਤਰਾ ਆ ਕਿ ਇਹ ਕਿਸੇ ਹੱਦ ਤੱਕ ਵੀ ਜਾ ਸਕਦੇ ਆ ਜੀ। ਤੁਸੀਂ ਫਗਵਾੜਾ ਸਿਟੀ ਦੇ ਬੈਕਗਰਾਉਂਡ ਹਿਸਟਰੀ ਦੇਖ ਲਓ ਜੀ, ਅੱਜ ਤੱਕ ਆਹ ਚੀਜ਼ ਨਹੀਂ ਹੋਈ। ਇਹਨਾਂ ਨੇ ਜਿਸ ਚੀਜ਼ ਨੂੰ ਹੱਥ ਪਾਇਆ ਜੀ, ਇਹ ਇਹਨਾਂ ਦੇ ਜਾਂ ਤਾਂ ਜੀ ਇਹ ਕਿਸੇ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ ਜੀ, ਪੁਲਿਸ ਪ੍ਰਸ਼ਾਸਨ ਤੋਂ ਨਹੀਂ ਡਰਦੇ, ਕੋਰਟ ਤੋਂ ਨਹੀਂ ਡਰਦੇ ਜੀ ਇਹ, ਠੀਕ ਆ ਜੀ, ਜਾਂ ਇਹਨਾਂ ਨੂੰ ਕਿਸੇ ਦਾ ਪਿ- ਅ, ਪਿੱਛੋਂ ਸਹਾਰਾ ਹੈਗਾ ਜੀ, ਜਿਹੜਾ ਇਹ ਕਿਸੇ ਗੱਲ ਦੀ ਬਿਨਾਂ ਪਰਵਾਹ ਕੀਤੇ ਇੰਨਾ ਵੱਡਾ ਨੁਕਸਾਨ ਕਰ ਦਿੱਤਾ ਜੀ। ਤੇ ਉਸ ਤੋਂ ਬਾਅਦ ਜੀ ਹੁਣ ਮੈਂ ਪੁਲਿਸ ਤੋਂ ਇਹ ਮੰਗ ਕਰਦਾ ਬਣਦਾ ਪਰਚਾ ਕੀਤਾ ਜਾਵੇ ਜੀ ਮੌਕੇ ਤੇ, ਠੀਕ ਆ ਜੀ, ਤੇ ਜਲਦ ਤੋਂ ਜਲਦ ਮੈਨੂੰ ਇਨਸਾਫ ਦਿੱਤਾ ਜਾਵੇ, ਜਿਹੜਾ ਮੇਰਾ ਲੱਖਾਂ ਦਾ ਨੁਕਸਾਨ ਹੋਇਆ ਇਹ ਮੇਰਾ ਕਵਰ ਕਰਾਇਆ ਜਾਵੇ।
ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਜਸਕਰਨ ਵਾਲੀਆ ਜੀ।
ਤੁਸੀਂ ਇੱਥੇ ਕੀ ਲੱਗਦੇ ਜੀ?
ਇਹ ਜੀ ਮੈਂ- ਮਨਕਰਨ ਵਾਲੀਆ ਮੇਰਾ ਛੋਟਾ ਬ੍ਰਦਰ ਆ ਜੀ। ਇਹ ਕੰਮ ਜਿਹੜੇ ਸੀਗੇ ਦੀ ਸ਼ੁਰੂਆਤ ਮੇਰੇ ਪਾਪਾ ਸਰਦਾਰ ਗੁਰਜੀਤ ਸਿੰਘ ਵਾਲੀਆ ਨੇ ਕੀਤੀ ਸੀ।
ਠੀਕ।
ਉਹਨਾਂ ਦੇ ਪਿਛਲੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਡੈਥ ਹੋ ਗਈ ਆ ਜੀ। ਤੇ ਜਿਹੜੇ ਹੈਗੇ ਆ ਵਿਕਰਮਜੀਤ ਸਿੰਘ ਹਾਂਡਾ, ਇਹ ਆਪਣੇ ਕਈ ਅ, ਲੋਕਾਂ ਦੇ ਨਾਲ ਮਿਲ ਕੇ ਮੇਰੇ ਪਾਪਾ ਨੂੰ ਕਾਫੀ ਚਿਰਾਂ ਤੋਂ ਡਰਾ ਧਮਕਾ ਰਹੇ ਸੀ। ਕਦੀ ਸਾਡੇ ਦਫ਼ਤਰ ਆਉਂਦੇ ਸੀ, ਕਦੀ ਸਾਨੂੰ ਧਮਕੀਆਂ ਦਿੰਦੇ ਸੀਗੇ। ਤਾਂ ਮੇਰੇ ਪਾਪਾ ਵੀ ਬਹੁਤ ਸਟ੍ਰੈਸ ਦੇ ਵਿੱਚ ਸੀਗੇ ਇਹਨਾਂ ਕਾਰਨਾਂ ਕਰਕੇ, ਤੇ ਇਹ ਇੱਕ ਕੋਈ ਨਾ ਕੋਈ ਕਾਰਨ ਕਰਕੇ ਨਾ ਹਰ ਵਾਰ ਸਾਡੇ 'ਚ ਅੜਚਨ ਪਾ ਰਹੇ ਸੀਗੇ। ਤੇ ਜਦ ਕਿ ਸਾ ਇਹਨਾਂ ਨੇ ਸਾਡੇ ਨਾਲ ਦਸ ਸਾਲ ਦਾ ਐਗਰੀਮੈਂਟ ਕੀਤਾ ਸੀਗਾ, ਫੇਰ ਵੀ ਇਹ ਸਾਨੂੰ ਹਰ ਵਾਰ ਤੰਗ ਪਰੇਸ਼ਾਨ ਕਰਦੇ ਸੀਗੇ। ਤੇ ਜੇ ਅਸੀਂ ਕੋਈ ਸਾਡਾ ਬਿਜ਼ਨਸ ਸੀਗਾ ਪੀਸਫੁਲ ਪੋਜੈਸ਼ਨ ਦੇ ਵਿੱਚ ਚੱਲ ਰਿਹਾ ਸੀਗਾ, ਉਹਨੂੰ ਵੀ ਇੰਟਰਰਪਟ ਕਰਨ ਦੀ ਕੋਸ਼ਿਸ਼ ਕਰਦੇ ਸੀ। ਤੇ ਇੱਥੇ ਜੀ ਸਾਡੀ ਟਰੈਵਲ ਏਜੰਸੀ ਹੈਗੀ ਹੈ ਐਮ ਟਰੈਵਲ ਦੇ ਨਾਂ ਤੇ, ਏਅਰ ਟਿਕਟਿੰਗ ਦਾ ਕੰਮ ਆ ਜੀ।
ਕਾਹਦਾ ਬਿਜ਼ਨਸ ਕਰਦੇ ਸੀ ਇੱਥੇ?
ਹਾਂਜੀ ਮੈਡਮ, ਜਿਹੜੀ ਇੱਕ ਦੁਕਾਨ ਤੋੜੀ ਹੈ, ਤੁਸੀਂ ਮੌਕਾ ਵੀ ਦੇਖਿਆ ਜਾ ਕੇ, ਇਹਦੇ ਕੀ ਮਾਮਲਾ ਸਾਰਾ ਹੁਣ ਤੱਕ ਸਾਹਮਣੇ ਆਇਆ, ਉਹਦੀ ਜਾਣਕਾਰੀ ਦਿਓ।
ਆ ਸਾਨੂੰ ਇੱਕ ਮਨਕਰਨ ਨਾਮ ਦਾ ਜਿਹੜਾ ਲੜਕਾ, ਉਹਨੇ ਸ਼ਿਕਾਇਤ ਕੀਤੀ ਸੀ ਕਿ ਸਾਡੇ ਜਿਹੜਾ ਉਹ ਉਹ ਟਰੈਵਲ ਏਜੰਟੀ ਦਾ ਕੰਮ ਕਰਦਾ ਆ। ਬੱਸ ਸਟੈਂਡ ਦੇ ਉੱਤੇ ਉਹਦੀ ਜਿਹੜੀ ਟੀਨ ਦੇ ਨਾਲ ਬਣਾ ਕੇ ਇੱਕ ਸ਼ੋਪ ਵਗੈਰਾ ਬਣਾਈ ਹੋਈ ਆ ਅਤੇ ਜਿੱਥੇ ਉਹ ਟਰੈਵਲ ਏਜੰਸੀ ਦਾ ਕੰਮ ਕਰ ਰਿਹਾ ਏਅਰ ਟਿਕਟਿੰਗ ਦਾ, ਅਤੇ ਉਹਦੀ ਜਿਹੜੀ ਰਾਤ ਨੂੰ ਕੋਈ ਅਣਪਛਾਤੇ ਬੰਦਿਆਂ ਵੱਲੋਂ ਆ ਕੇ ਜਿਹੜੀ ਉਹ ਦੁਕਾਨ ਦੀ ਜਿਹੜੀ ਭੰਨ ਤੋੜ ਕੀਤੀ ਗਈ ਆ। ਮੌਕੇ 'ਤੇ ਜਿਹੜਾ ਅਸੀਂ ਵਿਜ਼ਿਟ ਕੀਤਾ ਆ, ਮੌਕੇ 'ਤੇ ਜਾ ਕੇ ਤਸਦੀਕ ਕੀਤਾ ਆ ਅਤੇ ਮੌਕੇ 'ਤੇ ਜਿਹੜੀ ਗੱਲ ਤਸਦੀਕ ਹੋਈ ਆ ਕਿ ਜਿਹੜੀ ਪ੍ਰੋਪਰਟੀ ਆ ਉਹ ਵਿਕਰਮਜੀਤ ਸਿੰਘ ਹਾਂਡਾ ਉਹਦੇ ਨਾਮ ਦੀ ਪ੍ਰੋਪਰਟੀ ਆ ਅਤੇ ਇਹ ਮਨਕਰਨ ਵਾਲੀਆ ਦੇ ਫਾਦਰ ਗੁਰਜੀਤ ਸਿੰਘ ਵਾਲੀਆ, ਜਿਨ੍ਹਾਂ ਦੀ ਹੁਣ ਡੈਥ ਹੋ ਚੁੱਕੀ ਆ, ਉਹਨਾਂ ਦੇ ਨਾਲ ਇਹਨਾਂ ਦਾ ਇੱਕ ਐਗਰੀਮੈਂਟ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ ਸੀ, ਲੀਜ਼ ਐਗਰੀਮੈਂਟ ਹੋਇਆ ਸੀ। ਐਂਡ ਉਸ ਤੋਂ ਬਾਅਦ ਜਿਹੜੇ ਇਹ ਆਪਣੇ ਟਰੈਵਲ ਏਜੰਸੀ ਦਾ ਉੱਥੇ ਕੰਮ ਕਰ ਰਹੇ ਨੇ ਅਤੇ ਬਾਕੀ ਦੋਨਾਂ ਧਿਰਾਂ ਨੂੰ ਅਸੀਂ ਬੁਲਾਇਆ, ਡਾਕੂਮੈਂਟਸ ਵਗੈਰਾ ਅਸੀਂ ਦੇਖ ਕੇ ਪ੍ਰੋਪਰਟੀ ਦੇ ਉਸ ਤੋਂ ਬਾਅਦ ਜਿਹੜੀ ਬਣਦੀ ਉਹ ਕਾਰਵਾਈ ਕਰਾਂਗੇ।
ਮੈਮ, ਜਿਹੜਾ ਝਗੜਾ ਚੱਲਦਾ ਉਹ ਹਾਂਡਿਆਂ ਨਾਲ ਚੱਲਦਾ ਇਹਨਾਂ ਦਾ?
ਉਹ ਅਸੀਂ ਤਸਦੀਕ ਕਰ ਰਹੇ ਹਾਂ ਵੀ ਜਿਹੜੇ, ਕਿਉਂਕਿ ਓਨਰ ਤਾਂ ਜਿਹੜੇ ਵਿਕਰਮਜੀਤ ਸਿੰਘ ਹਾਂਡਾ ਨੇ ਐਂਡ ਜਿਹੜੇ ਲੀਜ਼ ਐਗਰੀਮੈਂਟ ਜਿਹਨਾਂ ਨਾਲ ਹੋਇਆ ਉਹ ਮਨਕਰਨ ਸਿੰਘ ਵਾਲੀਆ ਆ ਅਤੇ ਇਹ ਹੀ ਆਪਣੇ ਏਅਰ ਟਿਕਟਿੰਗ ਦਾ ਇੱਥੇ ਕੰਮ ਕਰਦੇ ਨੇ।
ਮੈਮ, ਇੱਕ ਦੇਰ ਰਾਤ ਜੇਸੀਬੀ ਨਾਲ ਜਾਂ ਸੀਸੀਟੀਵੀ ਕੈਮਰੇ 'ਚ ਆਇਆ, ਤੁਸੀਂ ਵੀ ਸ਼ਾਇਦ ਦੇਖਿਆ ਹੋਊਗਾ ਵੀ ਉਹਦੇ ਵਿੱਚ ਆ ਕੇ ਕੋਈ ਪੁਲਿਸ ਦਾ ਖੌਫ ਨਹੀਂ, ਕਿਸੇ ਸ਼ਹਿਰ ਵਾਸੀ ਦਾ ਖੌਫ ਨਹੀਂ, ਵੀ ਧੱਕੇ ਤੋੜਿਆ ਗਿਆ, ਉਹਦੇ ਵਾਸਤੇ ਆਪਣੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਡੈਫੀਨੇਟਲੀ ਜਿਹੜੀ ਉਹਨਾਂ 'ਤੇ ਜਿਹੜੀ ਆ ਬਣਦੀ ਤਸਦੀਕ ਕਰਨ ਤੋਂ ਬਾਅਦ ਜਿਹੜੀ ਆ ਉਹ ਕਾਰਵਾਈ ਅਸੀਂ ਕਰਾਂਗੇ। ਇਹਦੇ ਵਿੱਚ ਕੋਈ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਰਿਆਇਤ ਨਹੀਂ ਹੈ।
ਬਣਦੀ ਕਾਰਵਾਈ ਕੀਤੀ ਹੈ।
ਜੀ।
ਉਹ 'ਚੋਂ ਪਹਿਚਾਣ 'ਚ ਆਉਂਦਾ ਕੋਈ, ਸਾਹਮਣੇ ਆਇਆ ਕੁਛ ਜਿਹੜੇ?
ਨਹੀਂ, ਫਿਲਹਾਲ ਸੀਸੀਟੀਵੀ ਕੈਮਰੇ 'ਚ ਕੋਈ ਪਹਿਚਾਣ 'ਚ ਨਹੀਂ ਆ ਰਿਹਾ, ਬਟ ਇਹਨਾਂ ਦੇ ਦੱਸਣ ਮੁਤਾਬਕ ਜਿਹੜੀ ਪ੍ਰੋਪਰਟੀ ਆ ਦਾ ਝਗੜਾ ਉਹਨਾਂ ਦੇ ਜਿਹੜੇ ਪ੍ਰੋਪਰਟੀ ਮਾਲਕ ਵਿਕਰਮਜੀਤ ਸਿੰਘ ਹਾਂਡਾ ਦੇ ਨਾਲ ਹੈ ਅਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰਕੇ ਪ੍ਰੋਪਰਲੀ ਉਹ ਤੋਂ ਬਾਅਦ ਕਾਰਵਾਈ ਕਰਾਂਗੇ।
ਮੈਮ, ਆਏ ਤੋੜਨ ਕਿਸ ਚੀਜ਼ ਨਾਲ, ਇਹ ਸਾਹਮਣੇ ਆਇਆ ਕੁਛ?
ਉਹ ਅਸੀਂ ਦੇਖ ਰਹੇ ਨੇ, ਸੀਸੀਟੀਵੀ ਵਗੈਰਾ ਦੇਖ ਰਹੇ ਹਾਂ ਅਸੀਂ।
ਅਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਡ ਹਜੇ ਫਿਲਹਾਲ ਅਸੀਂ ਤਸਦੀਕ ਕਰ ਰਹੇ ਹਾਂ, ਉਹਨਾਂ ਦੂਸਰੀ ਪਾਰਟੀ ਨੂੰ ਵੀ ਬੁਲਾਇਆ ਐਂਡ ਉਸ ਤੋਂ ਬਾਅਦ ਜਿਹੜੀ ਆ ਬਣਦੀ ਆ ਕਾਰਵਾਈ ਕਰਾਂਗੇ ਕਾਨੂੰਨ ਮੁਤਾਬਕ।